ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ ਜੀ। ਸ਼ਰਨ ਤੁਮਾਰੀ ਆਸਾ, ਸ਼ਰਨ ਤੁਮਾ ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲ ਜੀ। ਤੁਮਰੀ ਮਾਰੀ ਆਸਾ, ਤੁਮ ਹੀ ਸਜਣ ਸੁਹੇਲੇ ਜੀ। ਤੁਮ ਹੀ ਸਜਣ ਸੁਹੇਲੇ ਜੀ। ਤੁਮ ਹੀ ਸਜਣ, ਤੁਮ ਹੀ ਸਜਣ ਸੁਹੇਲੇ ਜੀ। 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 ਤੁਮ ਹੀ ਸਜਣ ਸੁਹੇਲ, ਤੁਮ ਹੀ ਸਜਣ ਸੁਹੇਲੇ ਜੀ। ਤੁਮ ਹੀ ਸਜਣ ਸੁਹੇਲੇ ਜੀ। ਤੁਮ ਹੀ ਸਜਣ ਸੁਹੇਲੇ ਜੀ। ਸਜਣ ਸੁਹੇਲੇ ਜੀ। ਤੁਮ ਹੀ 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 ਸਜਣ ਸੁਹੇ ਜੀ। ਤੁਮ ਹੀ ਸੁਹੇਲੇ ਜੀ।
ਤੁਮਰੀ ਸ਼ਰਨ ਤੁਮਾਰੀ ਆਸਾ, ਸਜਣ ਸੁਹੇਲੇ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ ਜੀ। ਤੁਮਰੀ ਤੁਮ ਦਾਤੇ ਠਾਕੁਰ ਪ੍ਰਿਤਪਾਲਕ ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਧਾਰੇ। ਹਮ ਬਾਰਕ ਤੁਮਰੇ ਧਾਰੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪੰਜਵੇਂ ਪਾਤਸ਼ਾਹ ਦਾ ਇਹ ਪਾਵਨ ਪਵਿੱਤਰ ਸ਼ਬਦ। ਸਤਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਰਦਾਨੇ ਦੇ ਪਰਿਵਾਰ ਨੇ ਇੱਕ ਦਿਨ ਜਦੋਂ ਮਰਦਾਨਾ ਘਰ ਆਇਆ, ਉਹਦੇ ਘਰ ਵਾਲੀ ਕਹਿੰਦੀ, ਸਵਾਮੀ ਜੀ, ਤੁਸੀਂ ਗੁਰੂ ਨਾਨਕ ਨੂੰ ਗੁਰੂ ਪੀਰ ਮੰਨਿਆ, ਪਰ ਇਸ ਵਿੱਚ ਕਿੰਨੀ ਕੁ ਸਚਾਈ ਹੈ? ਮਰਦਾਨਾ ਹੁਣ ਗੁਰੂ ਨਾਨਕ ਦੀ ਉਸਤਤ ਕਰਦਾ ਹੈ। ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਡਿਆਈ ਉਸਤਤ ਕਰਦਾ ਹੈ ਵੀ ਗੁਰੂ ਨਾਨਕ ਸਰਬ ਕਲਾ ਸਮਰੱਥ ਹੈ। ਗੁਰੂ ਨਾਨਕ ਵਰਗਾ ਕੋਈ ਪੀਰ ਨਹੀਂ ਦੁਨੀਆ ਤੇ, ਗੁਰੂ ਨਾਨਕ ਵਰਗਾ ਫਕੀਰ ਨਹੀਂ ਕੋਈ ਦੁਨੀਆ ਤੇ, ਗੁਰੂ ਨਾਨਕ ਵਰਗਾ ਸੰਤ ਨਹੀਂ ਕੋਈ ਦੁਨੀਆ ਤੇ।
ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਡਿਆਈ ਕਰਦਾ ਹੈ ਤੇ ਕਹਿੰਦੀ ਮੈਂ ਕਿਵੇਂ ਮੰਨਾਂ? ਗੱਲਾਂ ਦੇ ਨਾਲ ਤੇ ਤੁਸੀਂ ਬੜਾ ਕਹਿੰਦੇ ਹੋ ਨਾ ਵੀ ਗੁਰੂ ਨਾਨਕ ਵਰਗਾ ਕੋਈ ਹੈ ਨਹੀਂ, ਪਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੁਸੀਂ ਰੱਬ ਮੰਨਦੇ ਹੋ, ਤੇ ਜੇ ਤੁਸੀਂ ਕਹਿੰਦੇ ਹੋ ਤੇ ਰੱਬ ਆ ਨਾ, ਰੱਬ ਤੇ ਫਿਰ ਜਾਣੀ ਜਾਣ ਹੁੰਦਾ, ਉਹ ਤਾਂ ਦਿਲਾਂ ਦੀਆਂ ਗੱਲਾਂ ਜਾਣਦਾ। ਉਹ ਤਾਂ ਕੋਈ ਸਿੱਖ ਦਾ ਪ੍ਰੇਮ ਵਿੱਚ ਫੁਰਨਾ ਬਣਦਾ ਹੈ ਤੇ ਉਸ ਫੁਰਨੇ ਨੂੰ ਪੂਰਾ ਕਰਦਾ ਹੈ, ਗੁਰੂ ਨਾਨਕ ਵੀ ਪੂਰਾ ਕਰੂ। ਫੁਰਨਾ ਬਣਿਆ ਮਰਦਾਨੇ ਦੇ ਘਰ ਵਾਲੀ ਦਾ, ਮਰਦਾਨੇ ਦੇ ਘਰ ਕਹਿੰਦੀ ਜੇ ਗੁਰੂ ਨਾਨਕ ਪੂਰਾ ਤੇ ਸਵਾਮੀ ਜੀ ਅੱਜ ਘਰੇ ਬਹਿ ਜਾਓ, ਤੁਸੀਂ ਜਾਣਾ ਨਹੀਂ ਗੁਰੂ ਨਾਨਕ ਦੇ ਕੋਲ। ਕਿ ਜਿੰਨਾ ਚਿਰ ਗੁਰੂ ਨਾਨਕ, ਮੈਂ ਹੁਣ ਪ੍ਰੇਮ ਦੇ ਨਾਲ ਪਿਆਰ ਦੇ ਨਾਲ ਮੈਂ ਸੁਣਿਆ, ਤੁਸੀਂ ਦੱਸਿਆ ਬੇਬੇ ਨਾਨਕੀ ਨੇ ਪ੍ਰਸ਼ਾਦਾ ਬਣਾਇਆ ਬੜੇ ਪ੍ਰੇਮ ਦੇ ਵਿੱਚ, ਸ਼ਰਧਾ ਵਿੱਚ, ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸੁਮੇਰ ਪਰਬਤ ਤੇ, ਸੁਮੇਰ ਪਰਬਤ ਤੇ ਸਿੱਧਾਂ ਦੇ ਕੋਲ ਬੈਠੇ ਨੇ ਤੇ ਬੇਬੇ ਨਾਨਕੀ ਨੇ ਪ੍ਰਸ਼ਾਦਾ ਬਣਾਇਆ, ਤਵੇ ਤੇ ਪ੍ਰਸ਼ਾਦਾ ਫੁੱਲਿਆ, ਪ੍ਰਸ਼ਾਦਾ ਬਣਾ ਰਹੀ ਹੈ। ਮਨ ਵਿੱਚ ਫੁਰਨਾ ਬਣ ਗਿਆ ਵੀ ਜੇ ਇਹ ਪ੍ਰਸ਼ਾਦਾ ਮੇਰਾ ਵੀਰ, ਮੇਰਾ ਪੀਰ, ਮੇਰਾ ਮੁਰਸ਼ਿਦ, ਮੇਰਾ ਗੁਰੂ ਗੁਰੂ ਨਾਨਕ ਦੇ ਛਕ ਲਵੇ। ਫੁਰਨਾ ਬਣਿਆ, ਭਾਵਨਾ ਬਣੀ, ਸ਼ਰਧਾ ਬਣੀ ਪਿਆਰ ਵਿੱਚ, ਗੁਰੂ ਨਾਨਕ ਦੇ ਪਿਆਰ ਵਿੱਚ ਅੰਦਰੋਂ ਅਰਦਾਸ ਕੀਤੀ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਜਨ ਬਣ ਕੇ ਕੀਤੀ, ਉਹ ਬਿਰਥੀ ਨਹੀਂ ਜਾਂਦੀ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜਨ ਬਣ ਕੇ ਕੀਤੀ ਅਰਦਾਸ ਬਿਰਥੀ ਨਹੀਂ ਜਾਂਦੀ। ਤੇ ਗੁਰੂ ਨਾਨਕ ਦੇ ਚਰਨਾਂ ਵਿੱਚ ਬੇਬੇ ਨਾਨਕੀ ਨੇ ਬੜੇ ਪਿਆਰ ਦੇ ਸ਼ਰਧਾ ਵਿੱਚ ਵੀ ਆਹ ਪ੍ਰਸ਼ਾਦਾ ਜੇ ਮੇਰਾ ਵੀਰ ਛਕ ਲੈ। ਇੱਧਰ ਮਰਦਾਨੇ ਨੂੰ ਮਹਾਰਾਜ ਕਹਿੰਦੇ, ਮਰਦਾਨਿਆ ਬੇਬੇ ਨਾਨਕੀ ਯਾਦ ਕਰਦੀ ਐ, ਪ੍ਰਸ਼ਾਦਾ ਤਵੇ ਤੇ ਫੁੱਲਿਆ ਪਿਆ। ਇਤਿਹਾਸ ਦਾ ਬਚਨ ਹੈ। ਕਹਿੰਦੇ ਨਾ ਪ੍ਰਸ਼ਾਦਾ ਤਵੇ ਤੋਂ ਛਾਬੇ ਦੇ ਵਿੱਚ ਨਹੀਂ ਆਇਆ। ਗੁਰੂ ਨਾਨਕ ਦੇਵ ਮਹਾਰਾਜ ਬੇਬੇ ਨਾਨਕੀ ਦੇ ਘਰੇ ਸੁਮੇਰ ਪਰਬਤ ਤੋਂ ਪਹਿਲਾਂ ਆ ਗਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੁਮੇਰ ਪਰਬਤ ਤੋਂ ਕਹਿੰਦੇ ਮਰਦਾਨਿਆ ਮੋਰ ਅੱਖਾਂ ਮੀਚ ਬੋਲ ਸਤ ਕਰਤਾਰ, ਆ ਕੇ ਬੂਹਾ ਖੜਕਾ ਦਿੱਤਾ। ਤੇ ਜੇ ਮੇਰੀ ਸ਼ਰਧਾ, ਮੇਰਾ ਪਿਆਰ ਆ ਮੇਰੇ ਨਾਲ, ਜੇ ਤੁਹਾਡੇ ਨਾਲ ਪਿਆਰ ਆ ਨਾ ਗੁਰੂ ਨਾਨਕ ਦਾ, ਜੇ ਗੁਰੂ ਨਾਨਕ ਗਰੀਬਾਂ ਦਾ ਯਾਰ ਹੈ, ਗਰੀਬਾਂ ਦਾ ਮੁਰਸ਼ਿਦ ਹੈ, ਤੇ ਅੱਜ ਮੇਰੇ ਘਰ ਪ੍ਰਸ਼ਾਦਾ ਛਕੇ। ਤੁਸੀਂ ਅਰਦਾਸ ਕਰੋ, ਸੁਨੇਹਾ ਨਹੀਂ ਦੇਣਾ। ਜੇ ਉਹ ਦਿਲਾਂ ਦੀਆਂ ਜਾਣਨ ਵਾਲਾ ਸਤਿਗੁਰੂ ਆ, ਤੇ ਫਿਰ ਮੇਰੀ ਭਾਵਨਾ, ਮੇਰਾ ਪਿਆਰ, ਮੇਰੀ ਸ਼ਰਧਾ ਹੈ ਗੁਰੂ ਨਾਨਕ ਤੇ। ਮੈਂ ਵੀ ਰੱਬ ਮੰਨਾਂਗੀ ਜੇ ਅੱਜ ਮੇਰੇ ਘਰ ਵਿੱਚ ਗੁਰੂ ਨਾਨਕ ਪ੍ਰਸ਼ਾਦਾ ਛਕ ਲਵੇ। ਮਰਦਾਨੇ ਦੇ ਘਰ ਵਾਲੀ ਦੀ ਸ਼ਰਧਾ ਵੇਖ ਕੇ ਮਰਦਾਨੇ ਨੇ ਅਰਦਾਸ ਕੀਤੀ, ਬਾਬਾ ਹੁਣ ਤੇਰੀ ਚਰਨਾਂ ਵਿੱਚ ਅਰਦਾਸ ਹੈ, ਹੁਣ ਛੇਤੀ ਘਰ ਆ ਕੇ ਪ੍ਰਸ਼ਾਦਾ ਛਕ ਲੈ, ਨਹੀਂ ਤੇ ਮੈਨੂੰ ਤੇਰੇ ਨਾਲ ਨਹੀਂ ਜਾਣ ਦੇਣਾ ਮੇਰੇ ਘਰ ਵਾਲੀ ਨੇ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤੇ ਘਟ ਘਟ ਵਿੱਚ ਵਸਦਾ, ਕਿਉਂਕਿ ਸਤਿਗੁਰੂ ਜੇ ਦਿਆਲ ਹੋਏ ਤਾਂ ਸ਼ਰਧਾ ਪੂਰੀ ਹੈ। ਜੇ ਮਰਦਾਨੇ ਦੇ ਘਰਵਾਲੇ ਦੀ ਸ਼ਰਧਾ ਬਣੀ, ਭਾਵਨਾ ਬਣੀ, ਪਿਆਰ ਵਿੱਚ ਆ ਕੇ ਪ੍ਰਸ਼ਾਦਾ ਬਣਾਇਆ ਵੀ ਜੇ ਗੁਰੂ ਨਾਨਕ ਅੱਜ ਪੂਰਾ ਪੀਰ ਹੈ ਨਾ, ਮਰਦਾਨੇ ਦੇ ਕਹਿੰਦੀ ਅੱਜ ਸਾਡੇ ਘਰ ਪ੍ਰਸ਼ਾਦਾ ਛਕੀ, ਵੇਖਦੀ ਆ ਵੀ ਇਹ ਗੁਰੂ ਨਾਨਕ ਹੈ ਕਿ ਨਹੀਂ। ਮਰਦਾਨਾ ਕਹਿੰਦਾ ਭਗਵਾਨੇ ਇਹ ਤੇ ਐਸਾ ਪੀਰ ਹੈ, ਮਲਕ ਭਾਗੋ ਨੇ ਲੰਗਰ ਲਾਇਆ ਹੋਇਆ ਸੀ, ਪਰ ਲਾਲੋ ਦੇ ਘਰੇ ਜਾ ਕੇ ਬੈਠ ਕੇ ਕੋਧਰੇ ਦਾ ਪ੍ਰਸ਼ਾਦਾ ਛਕਿਆ ਗੁਰੂ ਨਾਨਕ ਨੇ। ਐਸਾ ਪ੍ਰੇਮ ਸਿੱਖਾਂ ਦੇ ਨਾਲ ਆਪਦੇ ਪਿਆਰ ਵਾਲਿਆਂ ਨਾਲ ਕਰਦਾ।
ਗੁਰਬਾਣੀ ਚ ਆਉਂਦਾ ਨਾ, ਪੜ੍ਹਦਿਆਂ ਨਿਤਨੇਮ ਵਿੱਚ ਕਲਗੀਧਰ ਪਾਤਸ਼ਾਹ ਦਾ ਬਚਨ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਤਾਂ ਪ੍ਰੇਮ ਦੀ ਗੇੜ ਹੈ ਤੇ ਬੜੇ ਪ੍ਰੇਮ ਨਾਲ ਤੂੰ ਪ੍ਰਸ਼ਾਦਾ ਤਿਆਰ ਕਰ, ਗੁਰੂ ਨਾਨਕ ਜ਼ਰੂਰ ਛਕੇਗਾ, ਮੇਰਾ ਵਿਸ਼ਵਾਸ ਹੈ। ਉਹ ਜ਼ਰੂਰ ਆਵੇਗਾ ਤੇ ਜ਼ਰੂਰ ਆਪਣੇ ਘਰ ਵਿੱਚ ਆ ਕੇ ਗੁਰੂ ਨਾਨਕ ਪ੍ਰਸ਼ਾਦੇ ਨੂੰ ਭੋਗ ਲਾਵੇਗਾ। ਅਨਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਵਿਸ਼ਠਾਏ, ਕਰੀ ਪਾਕ ਸਲ ਸੋਚ ਪਵਿੱਤਰਾ, ਲਾਵੋ ਭੋਗ ਹਰਿ ਰਾਇ। ਪ੍ਰੇਮ ਨਾਲ, ਪਿਆਰ ਦੇ ਨਾਲ ਫਿਰ ਮਰਦਾਨੇ ਦੇ ਘਰ ਵਾਲੀ ਨੇ ਪ੍ਰਸ਼ਾਦਾ ਤਿਆਰ ਕੀਤਾ ਤੇ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕਰਦੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ। ਬੜੇ ਬੜੇ ਰਾਜਿਆਂ ਮਹਾਰਾਜਿਆਂ ਨੂੰ ਤਾਰਿਆ ਸੱਚੇ ਪਾਤਸ਼ਾਹ, ਤੁਸੀਂ ਬੜੇ ਬੜਿਆਂ ਦੇ ਘਰ ਵਿੱਚ ਗਏ, ਸ਼ਿਵਨਾਵ ਰਾਜੇ ਵਰਗੇ ਸੋਨੇ ਦੇ ਮਹਿਲਾਂ ਵਿੱਚ ਵੀ ਚਰਨ ਪਾਏ, ਤੇ ਅੱਜ ਮੇਰੇ ਗਰੀਬ ਦੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਕੇ ਜਾਓ। ਮਰਦਾਨੇ ਦੇ ਘਰਵਾਲੀ ਦਾ ਬੜਾ ਪ੍ਰੇਮ ਸ਼ਰਧਾ ਬਣੀ ਗੁਰੂ ਨਾਨਕ ਤੇ, ਤੇ ਪਿਆਰ ਵਿੱਚ ਪੜ੍ਹਦੇ ਨੇ, ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਨੇ ਜਾਣ ਵਾਲਿਆ, ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਨੇ ਜਾਣ ਵਾਲਿਆ ਦੀ ਕੁੱਲੀ ਨੂੰ ਭਾਗ
ਰਾਜਾ ਰਾਜਿਆਂ ਦੇ ਜਾਣ ਵਾਲਿਆ, ਕਾਨੇ ਗੁਲੇ ਨੂੰ ਭਾਗ ਲਾ ਜਾ,
ਰਾਜਿਆਂ ਨੇ ਜਾਣ
ਵਾਲਿਆ।
ਵਾ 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 ਰਾਜਿਆਂ ਨੇ ਜਾਣ ਵਾਲਿਆ, ਪਿਆਰੇ ਜੀ ਰਾਜਿਆਂ ਨੇ ਜਾਣ ਵਾਲਿਆ, ਵਾ ਰਾਜਿਆਂ
ਦੇ ਜਾਣ ਵਾਲਿਆ, ਰਾਜਿਆਂ ਦੇ ਜਾਣ ਵਾਲਿਆ,
ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਓ ਰਾਜਿਆਂ ਦੇ ਜਾਣ ਵਾਲਿਆ, ਖਾਂ ਦੀ ਕੁੱਲੀ ਨੂੰ ਜਾ।
ਲਾ ਜਾ ਦੇ ਜਾਣ ਵਾਲਿਆ, ਬਾਗ ਨਾ ਜਾ
ਰਾਜਿਆਂ ਨੇ ਜਾਣ ਵਾ। ਗੁਰੂ ਨਾਨਕ ਦੇਵ ਮਹਾਰਾਜ ਦੇ ਪਿਆਰ ਵਿੱਚ, ਸ਼ਰਧਾ ਵਿੱਚ ਅਰਦਾਸਾਂ ਕਰਦੇ ਨੇ, ਸੱਚੇ ਪਾਤਸ਼ਾਹ ਜੇ ਜਾਣੀ ਜਾਣੋ ਤੇ ਅੱਜ ਪ੍ਰਸ਼ਾਦਾ ਛਕੋ ਘਰ ਆ ਕੇ। ਮਰਦਾਨਾ ਵੀ ਅਰਦਾਸਾਂ ਕਰਦਾ, ਉਹਦੇ ਘਰ ਵਾਲੀ ਵੀ ਅਰਦਾਸਾਂ ਕਰਦੀ। ਇਧਰੋਂ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਘਰੋਂ ਆਏ ਬੜੀ ਤੇਜ਼ੀ ਦੇ ਨਾਲ, ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਆਏ ਨਾ ਬੜੀ ਤੇਜ਼ੀ ਦੇ ਨਾਲ, ਕਹਿੰਦੇ ਮਰਦਾਨਿਆ ਕਿੱਥੇ ਐ? ਬੂਹਾ ਖੜਕਾਇਆ, ਆ ਗਏ ਅੰਦਰ। ਮਰਦਾਨੇ ਨੂੰ ਇਦਾਂ ਲੱਗਾ ਵੀ ਮਹਾਰਾਜ ਕਹਿਣਗੇ ਵੀ ਚੱਲ ਛੇਤੀ ਜਾਣਾ ਆਪਾਂ ਚੱਲੀਏ। ਤੇ ਮਰਦਾਨਾ ਕਹਿੰਦਾ ਹਾਂ ਮਹਾਰਾਜ। ਕਹਿੰਦੇ ਛੇਤੀ ਕਰ, ਆਪਦੇ ਘਰ ਵਾਲੇ ਨੂੰ ਕਹਿ ਅੱਜ ਬੜੀ ਭੁੱਖ ਲੱਗੀ ਹੈ, ਅੱਜ ਪ੍ਰਸ਼ਾਦਾ ਤੇਰੇ ਘਰ ਵਿੱਚ ਛਕਣਾ। ਆਖੋ ਸਤਨਾਮ ਸ੍ਰੀ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀ ਹੈ। ਸਤਿਗੁਰੂ ਦਿਆਲ ਹੋ ਜਾਵੇ। ਗੱਲ ਤੇ ਪ੍ਰੇਮ ਦੀ ਹੈ, ਸ਼ਰਧਾ ਦੀ, ਭਾਵਨਾ ਦੀ ਹੈ। ਜੇ ਕੋਈ ਮਾੜਾ ਜਿਹਾ ਸਾਨੂੰ ਕਹਿ ਦਿੰਦਾ ਵੀ ਭੋਗ ਨਹੀਂ ਲੱਗਦਾ ਤੇ ਸ਼ੰਕਾ ਬਣ ਜਾਂਦਾ। ਪਰ ਜਦੋਂ ਅਸੀਂ ਅੰਦਰੋਂ ਜੁੜ ਕੇ ਗੁਰੂ ਦੇ ਨਾਲ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਮਹਾਰਾਜ ਕੋਲ ਬੈਠਦੇ ਹਾਂ, ਬਾਣੀ ਸੁਣਦੇ ਹਾਂ, ਤਾਂ ਸਾਡੇ ਪੁੱਠੇ ਲੇਖ ਸਿੱਧੇ ਹੋ ਜਾਂਦੇ ਨੇ, ਮਾੜੇ ਕਰਮ ਮਿਟ ਜਾਂਦੇ ਨੇ, ਚੰਗੇ ਕਰਮ ਬਣ ਜਾਂਦੇ ਨੇ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਸਤਿਗੁਰੂ ਕਿਰਪਾ ਕਰਨ, ਮਨ ਵਿੱਚ ਪਿਆਰ ਬਣੇ, ਮਨ ਵਿੱਚ ਸ਼ਰਧਾ ਬਣ ਜਾਵੇ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ। ਮਹਾਰਾਜ ਨੇ ਪ੍ਰਸ਼ਾਦਾ ਛਕਿਆ, ਕਹਿੰਦੇ ਮੰਗੋ ਕੀ ਮੰਗਦੇ? ਮਰਦਾਨਾ ਕਹਿੰਦਾ ਮਹਾਰਾਜ ਕੀ ਮੰਗਣਾ? ਕਹਿੰਦੇ ਮੰਗੋ ਕੀ ਮੰਗਦੇ ਹੋ? ਤੁਹਾਨੂੰ ਦੁਨੀਆ ਦਾ ਰਾਜ ਭਾਗ ਦੇ ਦਈਏ।
ਮਰਦਾਨਾ ਕਹਿੰਦਾ, ਮਹਾਰਾਜ ਬਸ ਇਸੇ ਤਰ੍ਹਾਂ ਆਪਣੇ ਚਰਨਾਂ ਵਿੱਚ ਰੱਖੋ, ਆਪਣੇ ਚਰਨਾਂ ਤੋਂ ਦੂਰ ਨਾ ਕਰੀ ਸਤਿਗੁਰੂ, ਮੇਰੇ ਤੇ ਕਿਰਪਾ ਕਰਕੇ ਰੱਖੀ ਇਸੇ ਤਰ੍ਹਾਂ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜੀ ਰੱਖੀ, ਬਸ ਆਹੀ ਮੰਗ ਹੈ। ਪਿਆਰੇ ਜੀ ਚਰਨਾਂ ਦੀ ਮੌਜ ਬੜੀ, ਵਾਹ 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 ਵਾਹ, ਚਰਨਾਂ ਦੀ ਮੌਜ ਬੜੀ,
ਚਰਨਾਂ ਦੀ
ਮੌਜ
ਬੜੇ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ,
ਚਰਨਾਂ ਦੀ ਜੀ ਮੌਜ ਬੜੀ, ਚਰਨਾਂ ਦੀ ਜੀ ਮੌਜ ਬੜੀ,
ਚਰਨਾਂ ਦੇ ਦੇ
ਮੌਜ ਬੜੀ।
ਚਰਨਾਂ ਦੇ ਦੇ ਮੌਜ ਬੜੀ, ਮੌਜ ਬੜੀ, ਮੌਜ
ਰੱਖੀ ਚਰਨਾਂ ਨਾਲ ਜੋੜ ਕੇ, ਮੈਨੂੰ ਰੱਖੀ ਚਰਨਾਂ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ, ਰੱਖੀ ਚਰਨਾਂ ਨਾਲ
ਜੋੜ ਕੇ ਚਰਨਾਂ ਦੀ ਮੌਜ ਬੜੀ, ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ, ਜੋੜ ਕੇ ਚਰਨਾਂ ਦੀ ਮੌਜ ਬੜੀ, ਕੇ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ
ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਏ। ਮਹਾਰਾਜ, ਕਿੱਥੇ ਕਿੱਥੇ ਤੱਕ ਮੈਂ ਤੁਹਾਡੇ ਨਾਲ ਸਫ਼ਰ ਕੀਤਾ, ਕਿੰਨੀਆਂ ਭਿਆਨਕ ਜਗ੍ਹਾ ਤੇ ਤੁਸੀਂ ਮੈਨੂੰ ਲੈ ਕੇ ਗਏ, ਕਿੱਥੇ ਕਿੱਥੇ ਤੁਸੀਂ ਮੇਰੀ ਰੱਖਿਆ ਕੀਤੀ। ਗੁਰੂ ਨਾਨਕ ਦੇਵ ਮਹਾਰਾਜ, ਹੁਣ ਬਸ ਮੈਨੂੰ ਇਸੇ ਤਰ੍ਹਾਂ ਆਪਣੇ ਚਰਨਾਂ ਦੇ ਨਾਲ ਲਾਈ ਰੱਖਿਓ, ਆਪਣੇ ਚਰਨਾਂ ਤੋਂ ਨਾ ਵਿਛੋੜਿਓ। ਹੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜੇ ਅੱਜ ਤੁੱਠੇ ਹੋ ਨਾ, ਅੱਜ ਦਿਆਲਤਾ ਦੇ ਘਰ ਵਿੱਚ ਆਏ ਹੋ, ਅੱਜ ਦਿਆਲ ਹੋਏ ਹੋ, ਜੇ ਅੱਜ ਕੁਛ ਮੈਨੂੰ ਦੇਣਾ ਚਾਹੁੰਦੇ ਹੋ ਸਤਿਗੁਰੂ ਸੱਚੇ ਪਾਤਸ਼ਾਹ, ਬਸ ਆਹ ਬਖਸ਼ਿਸ਼ ਕਰ ਦਿਓ, ਮੈਨੂੰ ਆਪਣੇ ਚਰਨਾਂ ਦੇ ਨਾਲੋਂ ਨਾ ਵਿਛੋੜਿਓ। ਆਖੋ ਸਤਨਾਮ ਸ੍ਰੀ। ਮੈਨੂੰ ਚਰਨਾਂ ਦੇ ਨਾਲੋਂ ਨਾ ਵਿਛੋੜਿਓ, ਬਸ ਚਰਨਾਂ 'ਚ ਰੱਖਿਓ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਬਸ ਮੈਨੂੰ ਆਪਣਾ ਗੋਲਾ ਬਣਾ ਕੇ ਰੱਖਿਓ ਮਹਾਰਾਜ, ਮੇਰੀ ਹੋਰ ਕੋਈ ਮੰਗ ਨਹੀਂ, ਮੈਨੂੰ ਹੋਰ ਕੋਈ ਦੁਨੀਆ ਦੀ ਬਾਦਸ਼ਾਹੀ ਨਹੀਂ ਚਾਹੀਦੀ, ਮੈਨੂੰ ਕੋਈ ਧਨ ਦੌਲਤ ਨਹੀਂ ਚਾਹੀਦੀ, ਮੈਨੂੰ ਜੇ ਚਾਹੀਦੇ ਤੇ ਗੁਰੂ ਨਾਨਕ ਬਸ ਤੇਰੇ ਚਰਨ, ਬਸ ਤੇਰੇ ਚਰਨਾਂ ਦਾ ਗੋਲਾ ਬਣ ਜਾਵਾਂ। ਆਪਣੇ ਬਣਾ ਲੋ ਗੋਲੇ ਧੰਨ ਗੁਰੂ ਨਾਨਕ ਜੀ, ਆਪਣੇ ਬਣਾ ਲੋ ਗੋਲੇ ਸਤਿਗੁਰੂ ਨਾਨਕ ਜੀ। ਸਾਨੂੰ
ਆਪਣੇ ਬਣਾ ਲੋ ਗੋਲੇ ਧੰਨ ਗੁਰੂ ਨਾਨਕ ਜੀ।
ਸਾਨੂੰ ਆਪਣੇ
ਸਤਿਗੁਰ ਨਾਨਕ ਜੀ।
ਆਪਣੇ ਬਣਾ ਲੋ ਗੋਲੇ, ਆਪਣੇ ਬਣਾ ਲੋ ਸਾਨੂੰ ਗੋਲੇ,
ਆਪਣੇ ਬਣਾ ਲੋ ਗੋਲੇ ਸਾਨੂੰ ਇਹ ਬਣਾ ਲੋ ਗੋਲੇ।
ਸਾਨੂੰ ਆਪਣੇ ਬਣਾ ਲੋ ਗੋਲੇ ਧੰਨ ਗੁਰੂ ਨਾਨਕ ਜੀ। ਆਪਣੇ ਬਣਾ ਲੋ ਸਾਨੂੰ ਗੋਲੇ ਧੰਨ ਗੁਰੂ ਨਾਨਕ ਜੀ। ਆਪਣੇ ਬਣਾ
ਲਗਾਲੇ, ਧੰਨ ਗੁਰੂ ਨਾਨਕ ਜੀ। ਲਗਾਲੇ, ਗੁਰੂ ਨਾਨਕ ਜੀ।